Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਅਸੀਂ ਜੀ ਸਾਰੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਦੇ ਹਾਂ, ਖਾਸ ਕਰਕੇ ਜਿਨ੍ਹਾਂ ਦਾ ਸੰਬੰਧ ਹੁੰਦਾ ਆ ਪੰਜਾਬ ਦੇ ਪੇਪਰਾਂ ਦੇ ਨਾਲ। ਔਰ ਅਗਰ ਤੁਸੀਂ ਪੰਜਾਬ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਪਤਾ ਹੈ ਜੀ ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ, ਇਹ ਵਾਲੇ ਜਿਹੜੇ ਟੌਪਿਕਸ ਨੇ ਇਹ ਹਰ ਪੇਪਰ ਵਿੱਚ ਆਉਂਦੇ ਆ। ਖਾਸ ਕਰਕੇ ਪੰਜਾਬੀ ਤਾਂ ਹੁਣ ਵੈਸੇ ਹੀ ਕੰਪਲਸਰੀ ਕਰ ਦਿੱਤੀ ਗਈ ਹੈ, ਰਾਈਟ? ਤਾਂ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਲੈਵਲ ਦਾ ਪੇਪਰ ਕਰ ਰਹੇ ਹੋ, ਵੈਦਰ ਤੁਸੀਂ ਪੀਸੀਐਸ ਤੱਕ ਦੀ ਤਿਆਰੀ ਕਰ ਰਹੇ ਹੋ, ਤੁਸੀਂ ਯੂਜੀਸੀ ਤੱਕ ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਵਾਲਾ ਚੈਨਲ ਤੁਹਾਡੇ ਲਈ ਹੀ ਹੈਗਾ। ਤੁਸੀਂ ਇਸ ਚੈਨਲ ਦੇ ਉੱਪਰ ਸਬਸਕ੍ਰਿਪਸ਼ਨ ਤੋਂ ਬਾਅਦ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਤੁਹਾਨੂੰ ਬਹੁਤ ਸਾਰਾ ਕੰਟੈਂਟ ਪੰਜਾਬੀ ਦਾ, ਹਿਸਟਰੀ ਦਾ, ਪੋਲੀਟੀਕਲ ਸਾਇੰਸ ਦਾ ਮਿਲ ਜੂਗਾ। ਓਕੇ ਜੀ, ਜੇਕਰ ਆਪਾਂ ਗੱਲ ਕਰੀਏ ਸਾਡੀਆਂ ਲਾਈਵ ਕਲਾਸਿਸ ਦੀ, ਤਾਂ YouTube ਦੇ ਇਸ ਚੈਨਲ ਦੇ ਉੱਪਰ ਦੋ ਲਾਈਵ ਕਲਾਸਿਸ ਹੁੰਦੀਆਂ। ਪਹਿਲੀ ਲਾਈਵ ਕਲਾਸ ਸਵੇਰੇ ਗਿਆਰਾਂ ਵਜੇ ਹੁੰਦੀ ਹੈ, ਜੋ ਕਿ ਆਪਾਂ S S T and political science ਦੇ ਲਈ ਕਰਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਅਸੀਂ ਕਰ ਰਹੇ ਹਾਂ ਲਕਸ਼ਮੀਕਾਂਤ ਦੀ ਪੋਲਿਟੀ ਦਾ ਸੈਵਨਥ ਐਡੀਸ਼ਨ, ਉਸ ਦੇ M C Qs with explanation, right? ਤੇ ਦੂਸਰੀ ਕਲਾਸ ਹੁੰਦੀ ਹੈ ਰਾਤ ਨੂੰ ਨੌਂ ਵਜੇ, ਜੋ ਕਿ ਪੰਜਾਬੀ ਦੀ ਕਲਾਸ ਰਹਿੰਦੀ ਹੈ, ਜਿਹਦੇ ਵਿੱਚ ਤੁਸੀਂ ਐਟ ਪ੍ਰੈਜ਼ੈਂਟ ਹੈਗੇ ਹੋ। ਬੱਚੇ, ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਹੈਗਾ ਆ, ਫਿੰਗਰ ਕ੍ਰੋਸਡ ਕਿ ਅੱਜ ਦੀ ਕਲਾਸ ਜਿਹੜੀ ਹੈ ਸੁਖੀ ਸਾਂਦੀ ਖਤਮ ਹੋ ਜਾਏ, ਯੈਸ, ਕਿ ਵਿੱਚ ਵਾਈਫਾਈ ਨਾ ਡਿਸਕਨੈਕਟ ਹੋ ਜੇ, ਅਦਰਵਾਈਜ਼ ਬਹੁਤ ਜ਼ਿਆਦਾ ਵਾਲਾ ਜਿੱਦਾਂ ਥੰਡਰਸਟਾਰਮ ਹੁੰਦਾ ਉਦਾਂ ਦਾ ਹੀ ਤੁਸੀਂ ਲਗਾ ਕੇ ਚਲੋ ਮੌਸਮ ਹੈ। ਆਲਰਾਈਟ, ਅੱਛਾ, ਮੈਨੂੰ ਨਾ ਇੱਕ ਵਿਦਿਆਰਥੀ ਨੇ ਮੈਸੇਜ ਕੀਤਾ ਕਿ ਇਹ ਜਿਹੜੇ ਆਪਣੇ ਸੈਸ਼ਨਸ ਨੇ ਇਹ ਬਈ ਈਟੀਟੀ ਦੇ ਵਿੱਚ ਤਾਂ ਆਣੇ ਨਹੀਂ ਹੈ, ਤਾਂ ਪਲੀਜ਼ ਤੁਸੀਂ ਈਟੀਟੀ ਦਾ ਕੁਝ ਕਰਵਾਓ। ਤਾਂ ਬੱਚਾ, ਇੱਕ ਚੀਜ਼ ਤਾਂ ਹਮੇਸ਼ਾ ਯਾਦ ਰੱਖਿਓ ਕਿ ਈਟੀਟੀ ਦੇ ਵਿੱਚ ਵੀ ਸੱਭਿਆਚਾਰ ਤੇ ਲੋਕਧਾਰਾ ਆਊਗੀ। ਹਾਂ, ਮੈਂ ਮੰਨਦੀ ਹਾਂ ਕਿ ਮਾਸਟਰ ਕੇਡਰ ਦੇ ਵਿੱਚ, ਯੂਜੀਸੀ ਦੇ ਵਿੱਚ, ਲੈਕਚਰਰ ਦੇ ਵਿੱਚ, ਡੀ ਟ੍ਰਿਪਲ ਐਸ ਬੀ ਦੇ ਵਿੱਚ, ਟੀਜੀਟੀ ਦੇ ਵਿੱਚ ਇਹਦੀ ਜ਼ਿਆਦਾ ਇੰਪੋਰਟੈਂਸ ਹੈ, ਠੀਕ ਹੈ? ਬਟ ਤੁਸੀਂ ਇਹ ਨਾ ਮੰਨ ਕੇ ਚੱਲਿਓ ਕਿ ਤੁਹਾਨੂੰ ਈਟੀਟੀ ਦੇ ਵਿੱਚ ਇਹ ਹੋਏਗਾ ਕਿ ਪੇਪਰ ਦੇ ਵਿੱਚ ਇਹਨਾਂ ਦੇ ਵਿੱਚੋਂ ਕੁਐਸਚਨ ਆਉਣਾ ਹੀ ਨਹੀਂ ਹੈ। ਇਹ ਵਾਲਾ ਜਿਹੜਾ ਵੀ ਤੁਹਾਨੂੰ ਸੈਸ਼ਨ ਕਰਵਾਇਆ ਜਾ ਰਿਹਾ ਹੈ, ਤਾਂ ਇਹ ਟੌਪਿਕ ਬੱਚਾ ਪੰਜਾਬੀ ਦੇ ਹਰ ਇੱਕ ਪੇਪਰ ਦੇ ਲਈ ਬੜਾ ਹੀ ਜ਼ਿਆਦਾ ਇੰਪੋਰਟੈਂਟ ਰਹਿੰਦਾ ਆ। ਇਸ ਕਰਕੇ ਤੁਸੀਂ ਇਹ ਵਾਲੇ ਸਾਰੇ ਦੇ ਸਾਰੇ ਸੈਸ਼ਨਸ ਜ਼ਰੂਰ ਦੇਖਣੇ ਨੇ, ਓਕੇ? ਤੇ ਪਹਿਲਾਂ ਸਾਡੇ ਪੰਦਰਾਂ ਸੈਸ਼ਨ ਹੋ ਚੁੱਕੇ ਨੇ, ਸਾਢੇ ਛੇ ਸੌ ਪ੍ਰਸ਼ਨਾਂ ਦੀ ਅਸੀਂ ਇੱਕ ਲੜੀ ਸਟਾਰਟ ਕੀਤੀ ਹੋਈ ਆ। ਆਲਰਾਈਟ, ਚਲੋ ਠੀਕ ਹੈ। ਅਗਰ ਤੁਹਾਡੇ ਵਿੱਚੋਂ ਕੋਈ ਵਿਦਿਆਰਥੀ ਚਾਹੁੰਦਾ ਹੈ ਕਿ ਜੀ ਸਾਨੂੰ ਪ੍ਰੋਪਰ ਥਿਊਰੀ ਬੈਚ ਦੇ ਦਿਓ ਤੇ ਅਸੀਂ ਪ੍ਰੋਪਰ ਤਿਆਰੀ ਕਰਨਾ ਚਾਹੁੰਦੇ ਹਾਂ, ਚਾਹੇ ਲੈਕਚਰਰ ਦੀ, D triple S B ਦੀ, ਟੀਜੀਟੀ ਦੀ, ਯੂਜੀਸੀ ਦੀ, ਕਿਸੇ ਵੀ ਪੇਪਰ ਦੀ ਤਿਆਰੀ, ਤਾਂ ਉਹਦੇ ਲਈ ਤੁਸੀਂ ਥਿਊਰੀ ਦਾ ਬੈਚ ਲੈ ਸਕਦੇ ਹੋ। ਇਸ ਨੰਬਰ ਦੇ ਉੱਪਰ ਕੰਟੈਕਟ ਕਰ ਲੈਣਾ, six two eight zero four nine two five six two, ਠੀਕ ਜੀ। ਤੇ ਜੇ ਤੁਸੀਂ YouTube ਦੀਆਂ ਫਰਦਰ ਡਿਟੇਲ ਲੈਣੀ ਹੈ ਤਾਂ ਉਹਦੇ ਲਈ telegram group ਜ਼ਰੂਰ ਜੁਆਇਨ ਕਰ ਲੈਣਾ, ਇਹ ਬੜਾ ਇੰਪੋਰਟੈਂਟ ਹੈ ਔਰ ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲਿਆ ਹੋਇਆ ਹੈ, ਠੀਕ ਹੈ ਜੀ। ਤੇ ਨਾਲ ਦੇ ਨਾਲ E T T ਵਾਲੇ ਵਿਦਿਆਰਥੀਆਂ ਦੇ ਲਈ ਮੈਂ ਇੱਕ ਚੀਜ਼ ਦੱਸ ਦਿਆਂ ਜੀ, ਅਗਰ ਤੁਹਾਡਾ ਪੇਪਰ ਜਲਦੀ ਆਉਣ ਵਾਲਾ ਹੈ ਤਾਂ ਜਿਹੜੀ ਆਪਣੀ ਦਸ ਘੰਟੇ ਦੀ ਮੈਰਾਥਨ ਕਲਾਸ ਹੈ, ਢਾਈ ਘੰਟੇ ਦੀ ਜਿਹੜੀ ਗ੍ਰਾਮਰ ਦੀ ਕਲਾਸ ਹੈ, ਇਹ ਦੋ ਕਲਾਸਿਸ ਤੁਸੀਂ ਜ਼ਰੂਰ ਦੇਖ ਲਓ, ਤੁਹਾਡੇ ਲਈ ਬੜੀਆਂ ਇੰਪੋਰਟੈਂਟ ਰਹਿਣਗੀਆਂ। ਤੇ D triple S B ਵਾਲਿਆਂ ਦੇ ਲਈ ਵੀ ਮੈਂ ਸੇਮ ਹੀ ਸੁਜੈਸ਼ਨ ਦੇ ਰਹੀ ਹਾਂ। ਓਕੇ ਜੀ, ਠੀਕ ਹੈ। ਹੁਣ ਆਪਾਂ ਅੱਜ ਦਾ ਸੈਸ਼ਨ ਸਟਾਰਟ ਕਰਦੇ ਹਾਂ, ਜਿਸ ਦੇ ਵਿੱਚ ਆਪਾਂ ਕਰਾਂਗੇ ਰੋਜ਼ ਦੀ ਤਰ੍ਹਾਂ ਵੀਹ ਕੁਐਸਚਨਸ। ਐਂਡ ਇਹ ਵਾਲੇ ਜਿਹੜੇ ਤੁਹਾਨੂੰ ਮੈਂ ਬੈਚ ਸਟਾਰਟ ਕੀਤਾ ਹੈ, ਲਾਈਕ ਇੱਕ ਤਰ੍ਹਾਂ ਤੁਸੀਂ ਲਗਾ ਕੇ ਚਲੋ ਜਿਹੜੇ ਆਪਾਂ ਇਹ ਸੀਰੀਜ਼ ਸਟਾਰਟ ਕੀਤੀ ਹੈ, ਇਹਦੇ ਵਿੱਚ ਜਿਹੜੇ ਆਪਾਂ ਕੁਐਸਚਨਸ ਕਰਦੇ ਪਏ ਹਾਂ, ਤੁਸੀਂ ਪ੍ਰੀਵੀਅਸ ਇਅਰਸ ਦੇ ਪੇਪਰ ਉਠਾ ਕੇ ਦੇਖ ਲਿਓ, ਤੁਹਾਨੂੰ ਪਤਾ ਚੱਲੇਗਾ ਕਿ ਇਹਦੇ ਵਿੱਚੋਂ ਬਹੁਤ ਸਾਰੇ ਪ੍ਰਸ਼ਨ ਨੇ ਜਿਹੜੇ ਕਿ ਪਿਛਲੇ ਸਾਲਾਂ ਦੇ ਵਿੱਚ ਪੁੱਛੇ ਜਾ ਚੁੱਕੇ ਨੇ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਤੁਸੀਂ ਇਹਨਾਂ ਦੇ ਵਿੱਚੋਂ ਦੀ ਪ੍ਰਸ਼ਨ ਦੇਖੋਗੇ। ਇਸ ਕਰਕੇ ਪਲੀਜ਼ ਇਹਨੂੰ ਬਿਲਕੁਲ ਵੀ ਲਾਈਟਲੀ ਨਾ ਲੈਣਾ, ਉਹਨਾਂ ਨੂੰ ਧਿਆਨ ਨਾਲ ਕਰਨਾ, ਠੀਕ ਹੈ। ਚਲੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਕੁਐਸਚਨਸ ਦਾ ਸਿਲਸਿਲਾ। ਪਹਿਲਾ ਕੁਐਸਚਨ ਆ ਗਿਆ ਜੀ ਤੁਹਾਡੀ ਸਕਰੀਨ ਦੇ ਉੱਪਰ, ਫਟਾਫਟ ਦੇਖੋ ਐਂਡ ਆਨਸਰ ਕਰੋ। ਨਿੱਜ ਦੇ ਭਲੇ ਲਈ ਕੀਤਾ ਜਾਦੂ ਕਿਹੜਾ ਜਾਦੂ ਹੁੰਦਾ ਹੈ? ਕਾਲਾ ਜਾਦੂ, ਚਿੱਟਾ ਜਾਦੂ, ਭਾਵਾਤਮਿਕ ਜਾਦੂ ਜਾਂ ਫਿਰ ਲਾਗਵਾਂ ਜਾਦੂ? ਹਾਂਜੀ, ਨਿੱਜ ਦੇ ਭਲੇ ਲਈ ਕੀਤਾ ਜਾਦੂ ਕਿਹੜਾ ਜਾਦੂ ਹੁੰਦਾ ਹੈ? Yes please, question number one ਦੇ ਲਈ ਕੀ ਆਨਸਰ ਹੋਏਗਾ ਕਰੋ। ਦੇਖੋ, ਦੂਸਰੇ ਦਾ ਬੁਰਾ ਕਰਨ ਵਾਲਾ ਜਿਹੜਾ ਵੀ ਜਾਦੂ ਹੈ ਨਾ, ਉਹਦੇ ਤੋਂ ਉਲਟਾ ਜਾਣਾ ਹੈ। ਮੈਰਾਥਨ ਕਿਸ ਚੀਜ਼ ਦੇ ਲਈ ਚਾਹੀਦੀ ਤੁਹਾਨੂੰ ਡੀਜੀ ਗੇਮਿੰਗ ਜੀ? ਤੁਹਾਨੂੰ ਲਾਈਕ ਕਿਹੜੇ ਪੇਪਰ ਦੇ ਲਈ ਤੁਸੀਂ ਕਹਿ ਰਹੇ ਹੋ? ਪਹਿਲੇ ਦੇ ਲਈ ਤੁਹਾਡਾ ਸੀ ਤੇ ਬੀ ਆਨਸਰ ਆ ਰਹੇ ਨੇ, ਵੈਰੀ ਗੁੱਡ। ਜਿਨ੍ਹਾਂ ਨੇ ਵੀ ਬੀ ਆਨਸਰ ਕੀਤਾ ਨਾ, ਚਿੱਟਾ ਜਾਦੂ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਦੂਸਰੇ ਦਾ ਬੁਰਾ ਕਰਨ ਵਾਲਾ ਜਿਹੜਾ ਵੀ ਜਾਦੂ ਹੈ, ਸਾਨੂੰ ਪਤਾ ਹੈ ਜੀ, ਸਾਰੇ ਜਣੇ ਆਪਾਂ ਸੁਣਦੇ ਰਹਿੰਦੇ ਹਾਂ ਕਾਲਾ ਜਾਦੂ, ਰਾਈਟ? ਉਹਦੇ ਤੋਂ ਬਿਲਕੁਲ ਉਲਟਾ ਜਾ ਕੇ ਤੁਸੀਂ ਆਪਣੇ ਭਲੇ ਵਾਲਾ ਜਾਦੂ ਯਾਨੀ ਚਿੱਟਾ ਜਾਦੂ ਯਾਦ ਰੱਖ ਸਕਦੇ ਹੋ। ਓਕੇ ਜੀ, ਰਾਈਟ। ਅੱਗੇ ਦੇਖੋ ਤੁਹਾਡਾ ਦੂਸਰਾ ਪ੍ਰਸ਼ਨ, ਮਨੁੱਖ ਨੂੰ ਲਹੂ ਦੇ ਰਿਸ਼ਤੇ ਕਿੱਦਾਂ ਮਿਲਦੇ ਨੇ? ਪਰਿਵਾਰ ਕਰਕੇ, ਸਮਾਜ ਕਰਕੇ, ਰੱਬੀ ਦਾਤ ਵਜੋਂ ਜਾਂ ਮਾਤਾ ਪਿਤਾ ਦੇ ਕਰਕੇ? ਪ੍ਰਸ਼ਨ ਨੰਬਰ ਦੂਸਰੇ ਦੇ ਲਈ ਉੱਤਰ, ਲਹੂ ਦੇ ਰਿਸ਼ਤੇ ਕਿਸ ਤਰ੍ਹਾਂ ਮਿਲਦੇ ਹਨ? Yes please. ਅੱਛਾ, U G C NET ਦੇ ਲਈ, ਓਕੇ, ਆਲਰਾਈਟ, ਚਲੋ ਠੀਕ ਹੈ, ਆਈਲ ਟਰਾਈ। ਕੀ ਤੁਹਾਨੂੰ ਐਦਾਂ ਦੀ ਮੈਰਾਥਨ ਚੱਲ ਜਾਏਗੀ ਜਿਹਦੇ ਵਿੱਚ ਸਾਹਮਣੇ ਬਿਲਕੁਲ ਬਲੈਂਕ ਸਕਰੀਨਸ ਹੋਣ, ਮੈਂ ਹੱਥ ਨਾਲ ਲਿਖਾਂ, ਤੁਹਾਡੇ ਸਾਹਮਣੇ ਲਿਖਿਆ ਹੋਇਆ ਨਾ ਆਏ, ਚੱਲ ਜਾਏਗਾ? Because typing ਦੇ ਵਿੱਚ ਟਾਈਮ ਬਹੁਤ ਲੱਗਦਾ ਹੈ। ਯੈਸ, ਅਗਰ ਉਹ ਚੱਲ ਸਕਦਾ ਹੈ ਤਾਂ ਦੱਸੋ, ਨਹੀਂ ਤਾਂ ਦਸੰਬਰ ਤੱਕ ਤਾਂ ਮੈਂ ਹੋ ਸਕਦਾ ਕਿ ਤੁਹਾਨੂੰ ਇੱਕ ਮੈਰਾਥਨ ਦੇ ਹੀ ਦਿਆਂ। ਚਲੋ ਦੱਸੋ ਜੀ ਦੂਸਰੇ ਦੇ ਲਈ। ਹਮ ਨਹੀਂ, ਜਿਹੜੇ ਤੁਹਾਨੂੰ ਲਹੂ ਦੇ ਰਿਸ਼ਤੇ ਹੁੰਦੇ ਨਾ ਬੱਚੇ, ਉਹ ਕਦੀ ਪਰਿਵਾਰ ਕਰਕੇ ਨਹੀਂ ਮਿਲਦੇ, ਉਹ ਤੁਹਾਨੂੰ ਰੱਬੀ ਦਾਤ ਵਜੋਂ ਮਿਲਦੇ ਆ। ਕਿਸ ਤਰ੍ਹਾਂ? ਮਤਲਬ ਕਿ ਇੱਕ ਇਨਸਾਨ ਕਦੀ ਵੀ ਖੁਦ ਡਿਸਾਈਡ ਨਹੀਂ ਕਰਦਾ ਕਿ ਬਈ ਮੈਂ ਫਲਾਣੇ ਘਰ ਦੇ ਵਿੱਚ ਪੈਦਾ ਹੋਣਾ। ਓਕੇ ਜੀ, ਜਾਂ ਫਿਰ ਇੱਕ ਪਰਿਵਾਰ ਪਹਿਲਾਂ ਤੋਂ ਹੀ ਇਹ ਡਿਸਾਈਡ ਨਹੀਂ ਕਰ ਸਕਦਾ ਕਿ ਬਈ ਮੈਂ ਫਲਾਣਾ ਬੱਚਾ ਆਪਣੀ ਫੈਮਿਲੀ ਦੇ ਵਿੱਚ ਲੈ ਕੇ ਆਣਾ, ਈਵਨ ਮੈਂ ਬੋਏ ਲੈ ਕੇ ਆਣਾ ਜਾਂ ਗਰਲ ਲੈ ਕੇ ਆਣਾ, ਠੀਕ ਹੈ। ਤਾਂ ਇਸ ਕਰਕੇ ਜਿਹੜੇ ਸਾਨੂੰ ਲਹੂ ਦੇ ਰਿਸ਼ਤੇ ਮਿਲਦੇ ਨੇ ਨਾ, ਉਹ ਹਮੇਸ਼ਾ ਸਾਨੂੰ ਰੱਬ ਦੇ ਵੱਲੋਂ ਦਿੱਤੀ ਗਈ ਦਾਤ ਦੇ ਤੌਰ ਦੇ ਉੱਪਰ ਹੀ ਮਿਲਦੇ ਨੇ। ਓਕੇ ਜੀ, ਮਤਲਬ ਪਰਮਾਤਮਾ ਹੀ ਡਿਸਾਈਡ ਕਰੇਗਾ ਕਿ ਤੁਸੀਂ ਕਿਹਦੀ ਫੈਮਿਲੀ ਦੇ ਵਿੱਚ ਜਾਓਗੇ, ਕਿਹੜੇ ਘਰ ਦੇ ਵਿੱਚ ਜਾਓਗੇ, ਤੁਹਾਡੇ ਭੈਣ ਭਰਾ ਕੌਣ ਹੋਣਗੇ। ਆਲਰਾਈਟ, ਇਸ ਕਰਕੇ ਇਹਦਾ ਉੱਤਰ ਰੱਬੀ ਦਾਤ ਵਜੋਂ ਆਏਗਾ। ਓਕੇ, ਅੱਗੇ ਦੇਖੋ ਤੀਸਰਾ, ਮਾਮੇ ਦੇ ਨਾਲ ਕਿਸ ਤਰ੍ਹਾਂ ਦੀ ਸਾਂਝ ਹੁੰਦੀ ਹੈ? ਭਾਵੁਕ, ਬੌਧਿਕ, ਪਾਰੰਪਰਿਕ ਜਾਂ ਪੀੜ੍ਹੀ ਕਰਕੇ? ਭਾਣਜੇ ਦੀ ਮਾਮੇ ਦੇ ਨਾਲ ਕਿਸ ਤਰ੍ਹਾਂ ਦੀ ਸਾਂਝ ਹੁੰਦੀ ਹੈ? ਯੈਸ, ਉੱਤਰ ਕਰੋ ਜੀ ਕੁਐਸਚਨ ਨੰਬਰ ਤਿੰਨ ਦੇ ਲਈ, ਤੀਜੇ ਪ੍ਰਸ਼ਨ ਦੇ ਲਈ ਆਨਸਰ ਕਰੋ। ਦੇ ਵਿੱਚ ਪ੍ਰੋਬਲਮ ਆ ਰਹੀ ਹੈ ਨਾ, ਮੈਨੂੰ ਲੱਗ ਰਿਹਾ ਸੀ ਅੱਜ ਨੈਟਵਰਕ ਦਾ ਇਸ਼ੂ ਪੱਕਾ ਹੋਣ ਵਾਲਾ ਹੈ। ਯੈਸ, ਚੌਥੇ ਦੇ ਲਈ ਤੁਹਾਡਾ ਆਨਸਰ A and B ਦੋ ਆ ਰਹੇ ਨੇ। ਜਿਨ੍ਹਾਂ ਨੇ ਵੀ ਆਨਸਰ A ਤੇ B ਕੀਤਾ ਹੈ, ਦੋਨੋਂ ਹੀ ਗਲਤ ਨੇ। ਇਸ ਦਾ ਉੱਤਰ ਚੌਥਾ ਹੋਏਗਾ, ਠੀਕ ਹੈ, ਯਾਨੀ ਕਿ ਟੱਬਰ ਆਏਗਾ। ਆਪਾਂ ਬੱਚੇ ਪਹਿਲੀ ਇਕਾਈ ਦੀ ਗੱਲ ਕਰਦੇ ਪਏ ਹਾਂ, ਤਾਂ ਸਮਾਜ ਜਿਹੜਾ ਉਹ ਪਹਿਲੀ ਇਕਾਈ ਤਾਂ ਹੋ ਨਹੀਂ ਸਕਦਾ। ਕਾਫੀ ਸਾਰੇ ਪਰਿਵਾਰ ਮਿਲ ਕੇ ਕੀ ਕਰਨਗੇ? ਸਮਾਜ ਨੂੰ ਬਣਾਉਣਗੇ, ਹੈ ਨਾ ਜੀ? ਤਾਂ ਇਹਦਾ ਮਤਲਬ ਜਿਹੜੀ ਪਹਿਲੀ ਇਕਾਈ ਹੈ ਉਹ ਅਸੀਂ ਟੱਬਰ ਨੂੰ ਲੈ ਕੇ ਚੱਲਾਂਗੇ। ਸਮਝ ਗਏ ਜੀ? ਯੈਸ, ਪਲੀਜ਼ ਇਸ ਚੀਜ਼ ਨੂੰ ਯਾਦ ਰੱਖਿਓ। ਚਲੋ ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਦੇਖਦੇ ਹਾਂ ਜੀ ਆਪਾਂ। ਭਾਸ਼ਾ ਤਾਂ ਹੋ ਹੀ ਨਹੀਂ ਸਕਦੀ ਸਮਾਜ ਦੇ ਵਿੱਚ, ਉਹ ਤਾਂ ਛੱਡ ਹੀ ਦਿੰਦੇ ਹਾਂ। ਅੱਗੇ ਪੰਜਵਾਂ ਪ੍ਰਸ਼ਨ ਦੇਖੋ ਪਲੀਜ਼। ਠਾਕੇ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਮੁੰਡੇ ਵਾਲਿਆਂ ਦੇ ਘਰ ਵਿਆਹ ਤੋਂ ਪਹਿਲਾਂ, ਕੁੜੀ ਵਾਲਿਆਂ ਦੇ ਘਰ ਵਿਆਹ ਤੋਂ ਪਹਿਲਾਂ, ਮੁੰਡੇ ਵਾਲਿਆਂ ਦੇ ਘਰ ਵਿਆਹ ਵਾਲੇ ਦਿਨ, ਕੁੜੀ ਵਾਲਿਆਂ ਦੇ ਘਰ ਵਿਆਹ ਵਾਲੇ ਦਿਨ। ਐਂਡ ਅੱਜ ਤੁਸੀਂ ਕੀ ਸੈਸ਼ਨ ਨੂੰ ਸ਼ੇਅਰ ਕੀਤਾ? ਬੱਚੇ ਸ਼ੇਅਰ ਕਰੋ ਤਾਂ ਹੀ ਮਜ਼ਾ ਆਉਂਦਾ ਹੈ, ਅਦਰਵਾਈਜ਼ ਫਿਰ ਉਹੀ ਰੋਜ਼ ਫਿਰ ਆਪਾਂ ਕਲਾਸ ਜਾਂ ਤਾਂ ਨਾ ਲਈਏ, ਇੱਕ ਦਿਨ ਛੱਡ ਕੇ ਲੈ ਲਈਏ ਤਾਂ ਜ਼ਿਆਦਾ ਬੈਟਰ ਰਹੂਗਾ ਨਾ। ਜਾਂ ਆਪਾਂ ਵੀਕਲੀ ਕਲਾਸ ਲੈਣੀ ਸਟਾਰਟ ਕਰ ਦਈਏ, ਆਪਾਂ ਕਾਹਦੇ ਲਈ ਫਿਰ ਟਾਈਮ ਲਗਾਉਣਾ ਆ?
ਹੈ ਨਾ ਜੀ? ਚਲੋ ਦੱਸੋ, ਠਾਕੇ ਦੀ ਰਸਮ ਕਦੋਂ ਕੀਤੀ ਜਾਂਦੀ ਆ? ਇਹ ਆਨਸਰ ਲਗਾ ਰਹੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਸੁਖਦੀਪ ਜੀ। ਓਕੇ, ਮੁੰਡੇ ਵਾਲਿਆਂ ਦੇ ਘਰ ਵਿਆਹ ਤੋਂ ਪਹਿਲਾਂ, ਬਿਲਕੁਲ ਠੀਕ ਉੱਤਰ ਹੈ। ਜਿਨ੍ਹਾਂ ਨੇ ਵੀ ਪਹਿਲਾ ਪ੍ਰਸ਼ਨ ਦਾ ਉੱਤਰ ਪਹਿਲਾਂ ਕੀਤਾ ਹੈ, ਉਹ ਬਿਲਕੁਲ ਠੀਕ ਨੇ। ਅੱਗੇ ਚੱਲਦੇ ਹਾਂ ਜੀ, ਛੇਵਾਂ ਪ੍ਰਸ਼ਨ, ਸਾਹਾ ਕਢਵਾਉਣ ਦੀ ਰਸਮ ਕਦੋਂ ਹੁੰਦੀ ਹੈ? ਵਿਆਹ ਵਾਲੇ ਦਿਨ, ਮਿਲਣੀ ਤੋਂ ਬਾਅਦ, ਵਿਆਹ ਤੋਂ ਬਾਅਦ ਜਾਂ ਫਿਰ ਵਿਆਹ ਤੋਂ ਪਹਿਲਾਂ? ਹਾਂਜੀ, ਸਾਹਾ ਕਢਾਉਣ ਦੀ ਰਸਮ ਕਦੋਂ ਹੁੰਦੀ ਹੈ? ਛੇਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਆਏਗਾ ਜੀ? ਡੀ ਆਨਸਰ ਲਗਾ ਰਹੇ ਹੋ, ਵੈਰੀ ਗੁੱਡ ਪ੍ਰੀਤ ਜੀ, ਬਿਲਕੁਲ ਠੀਕ ਬੋਲਿਆ। ਇਹ ਹੋ ਜਾਏਗਾ ਜੀ ਵਿਆਹ ਤੋਂ ਪਹਿਲਾਂ। ਓਕੇ, ਅੱਗੇ ਚੱਲਦੇ ਹਾਂ, ਸੱਤਵਾਂ ਪ੍ਰਸ਼ਨ, ਲੋਕ ਕਹਾਣੀ ਦਾ ਗਤੀਸ਼ੀਲ ਪੱਖ ਇਹਨਾਂ ਦੇ ਵਿੱਚੋਂ ਕਿਹੜਾ ਹੁੰਦਾ ਹੈ? ਪਾਤਰ, ਮੋਟਿਫ, ਕਾਰਜ, ਕਥਾਨਕ। ਅੱਛਾ, ਓਕੇ ਸੁਖਦੀਪ ਜੀ, I understand that. ਸੱਤਵੇਂ ਦੇ ਲਈ ਤੁਹਾਡਾ ਆਨਸਰ ਆ ਰਿਹਾ ਵੈ ਸੀ, ਯਾਨੀ ਕਿ ਕਾਰਜ, ਜੋ ਕਿ ਬਿਲਕੁਲ ਸਹੀ ਉੱਤਰ ਹੈ। ਸ਼ਾਬਾਸ਼, ਸੀ ਯਾਨੀ ਕਿ ਕਾਰਜ। ਅੱਗੇ ਆਜੋ ਜੀ, ਅੱਠਵਾਂ ਪ੍ਰਸ਼ਨ, ਲੋਕ ਕਹਾਣੀਆਂ ਦਾ ਕਿਹੜਾ ਰੂਪ ਧਰਮ ਦੇ ਨਾਲ ਸੰਬੰਧਿਤ ਹੈ? ਪਰੀ ਕਥਾ, ਦੰਤ ਕਥਾ, ਮਿੱਥ ਕਥਾ, ਬੁਝਾਵਲ ਕਥਾ। ਫਿਰ ਇੱਕ ਜਗ੍ਹਾ ਦੇ ਉੱਪਰ ਕੋਈ ਗ੍ਰਾਮਰ ਵਗੈਰਾ ਦੇ ਟੌਪਿਕ ਸਟਾਰਟ ਕਰ ਲੈਂਦੇ ਆ, ਜਿਹੜੇ ਐਟਲੀਸਟ ਸਟੂਡੈਂਟਸ ਨੂੰ ਜ਼ਿਆਦਾ ਕੰਮ ਆਉਣ, ਠੀਕ ਹੈ? ਕਿਉਂਕਿ ਅਦਰਵਾਈਜ਼ ਬੱਚਾ ਇੱਦਾਂ ਨਾ ਖੁਦ ਨੂੰ ਮੋਟੀਵੇਸ਼ਨ ਜਿਹੀ ਨਹੀਂ ਮਿਲਦੀ, ਮਜ਼ਾ ਨਹੀਂ ਆਉਂਦਾ। I hope ਕਿ ਤੁਸੀਂ ਸਮਝ ਪਾ ਰਹੇ ਹੋਗੇ what I am trying to say. Yes, ਅੱਠਵੇਂ ਦੇ ਲਈ ਸੀ ਉੱਤਰ ਆ ਗਿਆ, ਬਿਲਕੁਲ ਠੀਕ ਹੈ, ਇਹ ਹੋ ਜਾਊਗਾ ਮਿੱਥ ਕਥਾ। Very good. ਅੱਗੇ ਨੌਵਾਂ ਪ੍ਰਸ਼ਨ ਦੇਖੋ, ਕਥਾ ਕਹਾਣੀ ਦੇ ਛੋਟੇ ਤੋਂ ਛੋਟੇ ਇਕਾਈ ਤੱਤ ਨੂੰ ਜੋ ਆਪਣੇ ਆਪ ਵਿੱਚ ਸੰਪੂਰਨ ਅਰਥ ਰੱਖਦਾ ਹੈ, ਉਹਨੂੰ ਕੀ ਕਹਿੰਦੇ ਨੇ? ਚਿੰਨ੍ਹ, ਰੂੜ ਕਥਾ, ਪ੍ਰਕਾਰਜ, ਕਥਾਨਕ ਰੂੜੀ। ਯੈਸ, ਨੌਵੇਂ ਦੇ ਲਈ ਕੀ ਆਨਸਰ ਹੋਏਗਾ? ਹਾਂਜੀ ਬੱਚੇ, ਅੱਜ ਕਲਾਸ ਵਿੱਚ ਵਿੱਚ ਰੁਕ ਰਹੀ ਹੈ ਕਿਉਂਕਿ ਬਹੁਤ ਜ਼ਿਆਦਾ ਮੌਸਮ ਖਰਾਬ ਹੈ, ਪਰ ਮੈਨੂੰ ਲੱਗਦਾ ਫਿਰ ਵੀ ਆਪਾਂ ਕੰਪਲੀਟ ਕਰ ਹੀ ਦਿਆਂਗੇ ਜੀ। ਟਾਈਮ ਚੇਂਜ ਕਰ ਦਈਏ। ਮਨਜੀਤ ਜੀ, ਕਿਹੜਾ ਟਾਈਮ ਤੁਹਾਨੂੰ ਲੱਗਦਾ ਹੈ ਕਿ ਸੈੱਟ ਆ ਸਕਦਾ ਹੈ? ਪਲੀਜ਼ ਦੱਸੋ। ਨੌਵੇਂ ਦੇ ਲਈ ਡੀ ਉੱਤਰ ਆ ਰਿਹਾ ਹੈ, ਕਥਾਨਕ ਰੂੜੀ। ਚਲੋ ਦੇਖੀਏ, ਇਸ ਦਾ ਉੱਤਰ ਹੋਏਗਾ ਚਿੰਨ੍ਹ, ਕਿਉਂਕਿ ਆਪਾਂ ਇੱਥੇ ਗੱਲ ਕੀਤੀ ਹੈ ਛੋਟੇ ਤੋਂ ਛੋਟੇ ਇਕਾਈ ਤੱਤ ਦੀ, ਠੀਕ ਹੈ ਜੀ, ਤਾਂ ਇਹ ਚਿੰਨ੍ਹ ਹੋਏਗਾ। ਪਲੀਜ਼ ਇਹਨੂੰ ਯਾਦ ਰੱਖਿਓ, ਕੀਪ it in mind. ਹਾਂ, ਓਕੇ ਜੀ, ਅੱਗੇ ਦੇਖੋ ਦਸਵਾਂ ਪ੍ਰਸ਼ਨ, ਹੇਠਾਂ ਵਿੱਚੋਂ ਮੋਟਿਫ ਕਿਹੜਾ ਹੈ? ਮਨੁੱਖ ਦੀ ਟੋਪੀ, ਪਾਣੀ, ਚਿੜੀ ਤੇ ਕਾਂ, ਮਨੁੱਖ ਵਾਂਗ ਬੋਲਦੀ ਚਿੜੀ। ਦਸਵੇਂ ਦੇ ਲਈ ਦੱਸੋ ਜੀ, ਇਹਨਾਂ ਦੇ ਵਿੱਚੋਂ ਮੋਟਿਫ ਕਿਹੜਾ ਹੁੰਦਾ ਆ?
ਓਕੇ, ਹਾਂ, ਮੇਰੀ ਵੈਸੇ ਇੱਕ ਕਲਾਸ ਗਿਆਰਾਂ ਵਜੇ ਹੁੰਦੀ ਹੈ, ਉਹਦੇ ਨੇੜੇ ਤੇੜੇ ਰੱਖੀ ਜਾ ਸਕਦੀ ਹੈ, ਬਟ ਫੋਰ ਜੂਨ ਓਨਲੀ। ਗੱਲ ਉਹੀ ਹੈ, ਆਪਾਂ ਨੂੰ ਜੁਲਾਈ 'ਚ ਟਾਈਮ ਤਾਂ ਬੱਚੇ ਫਿਰ ਵੀ ਚੇਂਜ ਕਰਨਾ ਹੀ ਪੈਣਾ ਦੁਬਾਰਾ ਤੋਂ, ਹੈ ਨਾ? ਜੁਲਾਈ ਦੇ ਵਿੱਚ ਫੇਰ ਚੇਂਜ ਕਰਨਾ ਪਊਗਾ। ਹਾਂਜੀ, ਇਹਨਾਂ ਦੇ ਵਿੱਚ ਮੋਟਿਵ ਕਿਹੜਾ? ਚਲੋ ਦੱਸੋ। ਚਲੋ ਛੱਡੋ, ਆਪਾਂ ਫਿਲਹਾਲ ਇਸ ਬਾਰੇ ਗੱਲ ਨਹੀਂ ਕਰਦੇ। ਪਹਿਲਾਂ ਆਪਾਂ ਸਿਰਫ ਟੈਸਟ ਨੂੰ ਦੇਖ ਲਈਏ, ਬਾਅਦ ਚ ਗੱਲ ਕਰਦੇ ਹਾਂ, ਠੀਕ ਹੈ? ਹਾਂਜੀ, ਦਸਵੇਂ ਦੇ ਲਈ ਮੋਟਿਵ ਕਿਹੜਾ ਹੈ ਜੀ? ਆਨਸਰ ਕਰੋ। ਕਲਾਸ ਰੁਕ ਤਾਂ ਨਹੀਂ ਗਈ ਕਿਤੇ? ਇਸ ਦਾ ਉੱਤਰ ਆਏਗਾ ਮਨੁੱਖ ਵਾਂਗ ਬੋਲਦੀ ਚਿੜੀ, ਠੀਕ ਹੈ? ਯਾਨੀ ਕਿ ਇਸ ਦਾ ਆਨਸਰ ਆਉਣ ਵਾਲਾ ਹੈ ਜੀ ਡੀ। ਬਹੁਤ ਜ਼ਿਆਦਾ ਹੀ।